ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੈਲੋ, ਨਮਸਤੇ, ਸਲਾਮ। ਸਵੇਰ ਦਾ ਸਮਾਂ ਹੈ, ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ਣ। ਸਵਾਗਤ ਹੈ ਤੁਹਾਡਾ ਆਪਣੇ ਚੈਨਲ Iqwinder Kaur Bhunga ਤੇ। ਸਾਡੇ ਕੱਲ੍ਹ ਸ਼ਾਮ ਦੀ ਹੋਈ ਆ ਮੋਟਰ ਖਰਾਬ, ਪਾਣੀ ਨਹੀਂ ਚੱਕਦੀ। ਹੁਣੇ ਜੇ ਹਜੇ ਬੋਰ ਕਰਾਇਆ ਸੀ, ਬਹੁਤ ਜਲਦੀ ਖਰਾਬ ਹੋ ਗਈ ਆ। ਮਕੈਨਿਕ ਆਇਆ ਸੀਗਾ, ਕਹਿੰਦਾ ਮੋਟਰ ਸੜ ਗਈ ਆ ਤੇ ਉਹ ਮੋਟਰ ਕੱਢ ਕੇ ਲੈ ਗਏ ਆ। ਇਸ ਕਰਕੇ ਘਰ 'ਚ ਬੜੀ ਦਿੱਕਤ ਆ ਗਈ ਆ ਕੰਮ ਕਾਰ ਦੀ। ਤੇ ਆਪਾਂ ਹੁਣ ਗੱਡੀ ਦੇ ਵਿੱਚ ਲੱਦ ਲਿਆ ਸਮਾਨ, ਜੂਠੇ ਭਾਂਡੇ, ਧੋਣ ਵਾਲੇ ਕੱਪੜੇ ਤੇ ਇੱਧਰ ਨਿੰਬੂ ਲਿਆਂਦੇ ਸੀਗੇ ਆਪਾਂ ਅਚਾਰ ਪਾਉਣ ਵਾਸਤੇ, ਪਾਣੀ ਕਰਕੇ ਇਹ ਵੀ ਰਹਿ ਗਏ, ਹੁਣ ਉੱਥੇ ਵਾਸ਼ ਕਰਕੇ ਲਿਆਵਾਂਗੇ ਇਹਨਾਂ ਨੂੰ। ਤੇ ਆਪਾਂ ਗੱਡੀ ਦੇ ਵਿੱਚ ਸਾਰਾ ਸਮਾਨ ਰੱਖ ਲਿਆ। ਸਰਦਾਰ ਜੀ ਨੇ ਗੱਡੀ ਕਰ ਲਈ ਹੈ ਸਟਾਰਟ ਤੇ ਆਪਾਂ ਚਾਲੇ ਪਾ ਦਿੱਤੇ ਆ ਖੇਤਾਂ ਨੂੰ। ਉੱਥੇ ਮੋਟਰ ਤੇ ਸਾਰਾ ਕੰਮ ਨਿਬੇੜ ਕੇ ਆਵਾਂਗੇ। ਇਹ ਆਪਾਂ ਹੁਣ ਜਾ ਰਹੇ ਹਾਂ ਖੇਤਾਂ ਨੂੰ। ਅਸੀਂ ਚਾਹ ਪੀ ਕੇ ਚੱਲ ਪਏ ਕਿਉਂਕਿ ਸਰਦਾਰ ਜੀ ਨੇ ਵੀ ਆਫਿਸ ਜਾਣਾ ਸੀਗਾ ਤੇ ਆਪਾਂ ਕਿਹਾ ਰੋਟੀ ਫਿਰ ਆ ਕੇ ਬਣਾਵਾਂਗੇ। ਹੁਣ ਆਪਾਂ ਪਹੁੰਚ ਗਏ ਹਾਂ ਖੇਤ। ਇੱਥੇ ਪਸ਼ੂਆਂ ਤੋਂ ਤਾਰ ਲਗਾਈ ਓ ਆ। ਅਵਾਰਾ ਪਸ਼ੂ ਬਹੁਤ ਫਸਲਾਂ ਦੀ ਬਰਬਾਦੀ ਕਰਦੇ ਆ, ਇਸ ਕਰਕੇ ਤਾਰ ਲਗਾਉਣੀ ਪੈਂਦੀ ਹੈ, ਨਹੀਂ ਤਾਂ ਫਸਲਾਂ ਰਹਿੰਦੀਆਂ ਨਹੀਂ ਹੈਗੀਆਂ। ਬਹੁਤ ਜ਼ਿਆਦਾ ਪਸ਼ੂ ਛੱਡ ਜਾਂਦੇ ਆ ਲੋਕ। ਹੁਣ ਆਪਾਂ ਖੇਤ ਵਿੱਚ ਐਂਟਰ ਕਰ ਗਏ ਹਾਂ, ਪਹੁੰਚਦੇ ਹਾਂ ਮੋਟਰ ਤੇ। ਲਓ ਜੀ, ਆਪਾਂ ਪਹੁੰਚ ਗਏ ਹਾਂ ਹੁਣ ਮੋਟਰ ਤੇ। ਗੱਡੀ ਆਪਾਂ ਖੜ੍ਹੀ ਕਰਤੀ ਸਾਈਡ ਤੇ ਤੇ ਮੋਟਰ ਕਰਤੀ ਔਨ। ਥੋੜ੍ਹੀ ਦੇਰ ਮੋਟਰ ਚੱਲਣ ਦਿੰਦੇ ਹਾਂ ਤਾਂ ਕਿ ਚੜਾ ਚੰਗੀ ਤਰ੍ਹਾਂ ਸਾਫ਼ ਹੋ ਜਾਵੇ। ਅਸੀਂ ਇਹਨੂੰ ਚੜਾ ਕਹਿੰਦੇ ਹਾਂ ਤੇ ਤੁਸੀਂ ਕੀ ਕਹਿੰਦੇ ਆ ਜ਼ਰੂਰ ਦੱਸਣਾ, ਕਿਉਂਕਿ ਇਹਦੇ ਵਿੱਚ ਪੱਤੇ, ਗੰਦਗੀ ਵਗੈਰਾ ਹੈਗੀ ਆ। ਥੋੜ੍ਹੀ ਦੇਰ ਮੋਟਰ ਚੱਲਣ ਤੋਂ ਬਾਅਦ ਚੜਾ ਸਾਫ਼ ਹੋ ਗਿਆ ਆ। ਹੁਣ ਆਪਾਂ ਗੱਡੀ 'ਚ ਸਾਰਾ ਸਮਾਨ ਲੈ ਆਂਦਾ ਹੈ ਚੱਕ ਕੇ। ਸਭ ਤੋਂ ਪਹਿਲਾਂ ਆਪਾਂ ਚੜੇ ਦੇ ਕਿਨਾਰਿਆਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਗੱਡੀ ਦੇ ਵਿੱਚ ਜਿਹੜਾ ਸਮਾਨ ਪਿਆ ਸੀ ਸਰਦਾਰ ਜੀ ਵੀ ਚੱਕ ਲਿਆਏ ਆ। ਸਰਦਾਰ ਜੀ ਕਹਿੰਦੇ ਬੱਸ ਕਰ, ਹੋ ਗਈ ਹੈ ਸਫਾਈ, ਹੁਣ ਤੂੰ ਭਾਂਡੇ ਧੋਣੇ ਸ਼ੁਰੂ ਕਰ। ਮੈਂ ਸਫਾਈ ਪਸੰਦ ਬਹੁਤ ਆ, ਇਸ ਕਰਕੇ ਮੈਂ ਬਹੁਤ ਸਮਾਂ ਸਫਾਈ 'ਤੇ ਖਰਚ ਕਰ ਦਿੰਦੀ ਹਾਂ। ਚਲੋ ਜੀ, ਹੁਣ ਆਪਾਂ ਚੜਾ ਚੰਗੀ ਤਰ੍ਹਾਂ ਸਾਫ਼ ਕਰ ਦਿੱਤਾ ਆ। ਹੁਣ ਆਪਾਂ ਆਪਣਾ ਕੰਮ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਧੋ ਲੈਂਦੇ ਨਿੰਬੂ। ਕੁਛ ਕੁ ਨਿੰਬੂ ਵਿੱਚੋਂ ਖਰਾਬ ਨਿਕਲੇ, ਉਹ ਕੱਢ ਦਿੱਤੇ, ਕਿਉਂਕਿ ਇਹ ਅਚਾਰ ਪਾਉਣ ਵੇਲੇ ਖਰਾਬ ਨਿੰਬੂ ਆ ਜਿਹੜੇ ਵਿੱਚ ਨਹੀਂ ਹੋਣੇ ਚਾਹੀਦੇ। ਤੇ ਆਪਾਂ ਨਿੰਬੂਆਂ ਨੂੰ ਚੰਗੀ ਤਰ੍ਹਾਂ ਧੋ ਕੇ ਨਿਚੋੜ ਲਿਆ। ਤੇ ਇੱਥੇ ਸਰਦਾਰ ਜੀ ਮੇਰੀ ਹੈਲਪ ਕਰਾ ਰਹੇ ਸੀਗੇ ਵੀ ਤਾਂ ਕਿ ਜਲਦੀ ਜਲਦੀ ਅਸੀਂ ਘਰ ਚੱਲੀਏ। ਤੇ ਨਿੰਬੂ ਲੈ ਗਏ ਆ। ਨਿੰਬੂ ਆਪਾਂ ਕੱਪੜੇ 'ਚ ਪਾ ਕੇ ਟੰਗ ਦਿੱਤੇ ਅੰਬ ਦੇ ਦਰਖਤ ਦੇ ਨਾਲ। ਤੇ ਹੁਣ ਆਪਾਂ ਧੋ ਲੈਂਦੇ ਭਾਂਡੇ। ਭਾਂਡੇ ਕਾਫੀ ਸੀਗੇ ਕਿਉਂਕਿ ਕੱਲ੍ਹ ਦੀ ਮੋਟਰ ਖਰਾਬ ਹੋਈ ਹੈ ਨਾ ਕਰਕੇ ਸ਼ਾਮ ਦੇ ਵੀ ਭਾਂਡੇ ਸੀ, ਸਵੇਰ ਦੇ ਵੀ ਸੀਗੇ, ਕਾਫੀ ਭਾਂਡੇ ਹੋ ਗਏ ਸੀਗੇ ਤੇ ਆਪਾਂ ਉਹਨਾਂ ਨੂੰ ਫਟਾਫਟ ਧੋ ਲਿਆ। ਖੁੱਲ੍ਹੇ ਪਾਣੀ ਦੇ ਵਿੱਚ ਭਾਂਡੇ ਇੱਕਦਮ ਸਾਫ਼ ਹੋ ਗਏ ਆ। ਤੇ ਭਾਂਡੇ ਰੱਖ ਦਿੱਤੇ ਆਪਾਂ ਤਖਤ ਪੋਸ਼ ਤੇ। ਤਖਤ ਪੋਸ਼ ਆਪਾਂ ਮੋਟਰ ਤੇ ਹੀ ਬਾਹਰ ਹੀ ਰੱਖਿਆ ਆ, ਅੰਬ ਦੇ ਥੱਲੇ ਛਾਂ ਵਿੱਚ।
ਭਾਂਡੇ ਧੋਣ ਤੋਂ ਬਾਅਦ ਆਪਾਂ ਕੰਮ ਸ਼ੁਰੂ ਕਰ ਦਿੱਤਾ ਕੱਪੜਿਆਂ ਦਾ। ਟੱਬ 'ਚ ਪਾਣੀ ਪਾ ਕੇ ਪਾ ਲਿਆ ਆਪਾਂ ਸਰਫ। ਟੱਬ 'ਚ ਪਾਣੀ ਘੱਟ ਸੀਗਾ, ਆਪਾਂ ਹੋਰ ਪਾਣੀ ਪਾ ਲਿਆ। ਕੱਪੜੇ ਕਾਫੀ ਸੀਗੇ, ਕੱਪੜੇ ਸਿਰਫ ਪਾਉਣ ਵਾਲੇ ਸੀਗੇ, ਹਲਕੇ ਫੁਲਕੇ, ਚਾਦਰਾਂ ਵਗੈਰਾ ਨਹੀਂ ਸੀਗੀਆਂ। ਤੇ ਇਹਨਾਂ ਨੂੰ ਸਰਫ ਦੇ ਵਿੱਚ ਫਟਾਫਟ ਮਲ ਦਿੱਤਾ। ਇੱਥੇ ਮੱਛਰ ਬਹੁਤ ਜ਼ਿਆਦਾ ਆ। ਸਰਦਾਰ ਜੀ ਨੇ ਘਾਹ ਵਗੈਰਾ ਇਕੱਠਾ ਕਰਕੇ ਉਹਨੂੰ ਜਲਾ ਦਿੱਤਾ, ਧੂੰਆਂ ਜਿਹਾ ਕਰ ਦਿੱਤਾ ਤਾਂ ਕਿ ਮੱਛਰ ਨਾ ਹੋਵੇ। ਕੁਛ ਇੱਕ ਕੱਪੜੇ ਥੋੜ੍ਹੇ ਜ਼ਿਆਦਾ ਗੰਦੇ ਹੋ ਜਾਂਦੇ, ਜਿੱਦਾਂ ਕਾਲਰ ਵਗੈਰਾ, ਉਹਨਾਂ ਨੂੰ ਤਾਂ ਸਾਬਣ ਲਗਾ ਕੇ ਮਲਣਾ ਪੈਂਦਾ ਆ, ਫਿਰ ਇਹ ਨਿਖਰਦੇ ਆ। ਕਾਫ ਕਾਲਰ ਸ਼ਰਟਾਂ ਦੇ ਨਾ, ਫਿਰ ਉਹਨਾਂ ਨੂੰ ਚੰਗੀ ਤਰ੍ਹਾਂ ਮਲ ਕੇ ਧੋਤਾ। ਪਾਣੀ ਵਿੱਚ ਕੱਢਣ ਦੇ ਲਈ ਸਰਦਾਰ ਜੀ ਨੇ ਮੇਰੀ ਹੈਲਪ ਕਰਾ ਦਿੱਤੀ ਸੀਗੀ, ਤਾਂ ਕਰਕੇ ਕੰਮ ਜਲਦੀ ਹੋ ਗਿਆ। ਲਓ ਜੀ, ਆਪਾਂ ਕੱਪੜੇ ਧੋ ਲਏ ਆ, ਭਾਂਡੇ ਵੀ ਸਾਫ਼ ਹੋ ਗਏ, ਕੱਪੜੇ ਵੀ ਧੋ ਲਏ, ਆਪਣੇ ਨਿੰਬੂ ਵੀ ਸਾਫ਼ ਕਰ ਲਏ, ਹੈ ਨਾ। ਸਾਫ਼ ਕਰਕੇ ਸਾਰਾ ਸਮਾਨ ਆਪਾਂ ਫਿਰ ਗੱਡੀ 'ਚ ਰੱਖਿਆ, ਭਾਂਡੇ, ਕੱਪੜੇ, ਨਿੰਬੂ, ਤੇ ਆਪਾਂ ਤੁਰ ਪਏ ਘਰ ਨੂੰ। ਇੱਥੇ ਇੱਕ ਬਗਲਾ ਘੁੰਮਦਾ ਪਿਆ ਸੀ। ਸਰਦਾਰ ਜੀ ਗੱਡੀ ਬੈਕ ਕਰਦੇ ਪਏ ਆ। ਲਓ ਜੀ, ਇੱਧਰ ਸੜਕ ਆ, ਆਪਾਂ ਸੜਕ ਤੇ ਆ ਗਏ, ਚੱਲ ਪਏ ਘਰ। ਲਓ ਜੀ, ਪਹੁੰਚ ਗਏ ਹੁਣ ਆਪਾਂ ਆਪਣੇ ਘਰ। ਘਰ ਪਹੁੰਚਦੇ ਹੀ ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਸੀਗੀ। ਆਪਾਂ ਫਿਰ ਰੋਟੀ ਪਾਣੀ ਕੀਤਾ। ਸਰਦਾਰ ਜੀ ਰੋਟੀ ਖਾ ਕੇ ਚਲੇ ਗਏ ਆਫਿਸ, ਤੇ ਆਪਾਂ ਫਿਰ ਧੁੱਪ ਨਿਕਲੇ, ਕੱਪੜੇ ਪਾਤੇ ਸੁੱਕਣੇ। Thank you so much, thank you for watching.